ਗੁਰਬਾਣੀ 'ਚ ਲਫ਼ਜ਼ ਹੈ ਨੂੰ ਬਿੰਦੀ ਨਾਲ ਪੜ੍ਹੀਏ ਜਾਂ ਬਿੰਦੀ ਤੋਂ ਬਿਨਾਂ? ਗੁਰਬਾਣੀ 'ਚ ਕਈ ਥਾਈਂ ਹਾਹੇ ਨੂੰ ਦਲਾਵਾਂ ਬਿੰਦੀ ਸਹਿਤ ਪੜ੍ਹੀਆਂ ਜਾਂਦੀਆਂ ਨੇ ਤੇ ਕਈ ਥਾਈਂ ਇਹਨਾਂ ਦਾ ਉਚਾਰਨ ਬਿੰਦੀ ਤੋਂ ਬਿਨਾਂ ਵੀ ਕੀਤਾ ਜਾਂਦਾ ਹੈ। ਹੈ ਹੋਣ ਦੀ ਵਰਤਮਾਨ ਕਿਰਿਆ ਹੈ। ਹੈ ਯਾਨੀ ਕਿ ਕਿਸੇ ਕੰਮ ਦਾ ਹੋਣਾ ਜਾਂ ਕਿਸੇ ਚੀਜ਼ ਦਾ ਹੋਣਾ। ਗੁਰਬਾਣੀ ਦੇ ਵਿੱਚ ਜਦੋਂ ਹਾਹੇ ਨੂੰ ਦਲਾਵਾਂ ਦੇ ਨਾਲ ਬਿੰਦੀ ਉਚਾਰਨ ਕੀਤੀ ਜਾਂਦੀ ਹੈ ਤਾਂ ਉੱਥੇ ਆਮ ਕਰਕੇ ਮੱਧਮ ਪੁਰਖ ਯਾਨੀ ਕਿ ਸੈਕਿੰਡ ਪਰਸਨ ਦੇ ਲਈ ਇਹ ਲਫ਼ਜ਼ ਵਰਤਿਆ ਹੁੰਦਾ ਹੈ, ਯਾਨੀ ਕਿ ਜਿੱਥੇ ਤੂੰ ਲਫ਼ਜ਼ ਆਇਆ ਹੈ ਉੱਥੇ ਅਸੀਂ ਬਿੰਦੀ ਸਹਿਤ ਉਚਾਰਨ ਕਰਾਂਗੇ। ਜਿਵੇਂ ਕਿ ਇਹਨਾਂ ਤੁਕਾਂ ਦੇ ਵਿੱਚ, ਤੂੰ ਆਪੇ ਜਲ ਮੀਨਾ ਹੈ ਆਪੇ, ਆਪੇ ਹੀ ਆਪ ਜਾਲ, ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ। ਇਸ ਤੋਂ ਇਲਾਵਾ ਹੈ ਦੇ ਬਹੁਵਚਨ ਹਨ ਨੂੰ ਦਰਸਾਉਣ ਦੇ ਲਈ ਵੀ ਇਸ ਨੂੰ ਬਿੰਦੀ ਸਹਿਤ ਉਚਾਰਿਆ ਜਾਂਦਾ ਹੈ, ਜਿਵੇਂ ਕਿ ਇਹ ਤੁਕ, ਸੇ ਗੁਰਸਿੱਖ ਧੰਨ ਧੰਨ ਹੈ ਜਿਨੇ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਸੋ ਇਸ ਤਰ੍ਹਾਂ ਮੱਧਮ ਪੁਰਖ ਅਤੇ ਬਹੁਵਚਨ ਵਾਲੇ ਦੋਵਾਂ ਨੁਕਤਿਆਂ ਨੂੰ ਛੱਡ ਕੇ ਬਾਕੀ ਥਾਵਾਂ ਤੇ ਉਚਾਰਨ ਬਿੰਦੀ ਰਹਿਤ ਯਾਨੀ ਬਿਨਾਂ ਬਿੰਦੀ ਤੋਂ ਕੀਤਾ ਜਾਂਦਾ ਹੈ, ਜਿਵੇਂ ਕਿ ਇਹ ਤੁਕਾਂ, ਹੈ ਕੋਈ RAM ਪਿਆਰੋ ਗਾਵੈ, ਸਭ ਮਹਿ ਜੋਤ ਜੋਤ ਹੈ ਸੋਏ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।